ਕੋਈ ਵਧੀਆ ਬਸ ਗੁਲਦਸਤਾ ਹੀ ਗੁਰਦੁਆਰਾ ਸਾਹਿਬ ਪਿਆ ਨਾ, ਤੇ ਆਪਣਾ ਮਨ ਬੇਈਮਾਨ ਹੋ ਜਾਂਦਾ ਹੈ, ਕਿਤੇ ਸਾਡੇ ਘਰ ਵਿੱਚ ਹੋਵੇ ਤੇ ਕਿੰਨਾ ਸੋਹਣਾ ਲੱਗਣਾ ਸੀ। ਕੋਈ ਗਲਤੀ ਕੀਤੀ ਹੈ ਨਾ, ਤੇ ਨਿਉ ਕੇ ਫਿਰ ਢਹਿ ਪਏ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਨੂੰ। ਬੜੀ ਉੱਚ ਕਰਨੀ ਦੇ ਮਾਲਕ ਬਾਬਾ ਬੁੱਧੂ ਸਾਹਿਬ ਜੀ ਕਹਿੰਦੇ, ਸਾਹਿਬ ਇਹ ਨੇ ਤੇ ਬੁੱਧੂ ਮੈਨੂੰ ਕਹਿੰਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਜਾਣ ਲੱਗਿਆਂ ਕੀ ਸੀ ਤੇ ਵਾਪਸ ਆਉਣ ਲੱਗਿਆਂ ਕੀ ਭਾਣਾ ਵਰਤ ਗਿਆ। ਆਖੋ ਸਤਨਾਮ। ਕਾਮ ਕ੍ਰੋਧ ਕਾਇਆ ਕੋ ਗੱਲ ਹੈ। ਵੀ ਪਹਿਲੀ ਕਲਾਸ ਹੀ ਨਿਮਰਤਾ ਤੋਂ ਸ਼ੁਰੂ ਹੁੰਦੀ ਹੈ। ਅੱਜ ਇੰਨੇ ਮਾਣ ਦੇ ਨਾਲ, ਇੰਨੇ ਸਤਿਕਾਰ ਦੇ ਨਾਲ ਆਪਾਂ ਨਾਮ ਲੈਂਦੇ ਹਾਂ ਸ਼ੇਰੇ ਪੰਜਾਬ Maharaja Ranjit Singh. ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਹੁਕਮ ਵਿੱਚ ਚੱਲ ਕੇ ਆਪਣਾ ਰਾਜ ਕਾਇਮ ਕੀਤਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦ ਆਪਾਂ ਸਰਵਣ ਕੀਤਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ।
ਦਾਤਾ
ਸੱਚ ਦੀ ਗੱਲ ਕੀਤੀ ਸ਼ੇਰੇ ਪੰਜਾਬ Maharaja Ranjit Singh ਨੇ। ਜੇ ਕੋਈ ਵੀ ਕੀਮਤੀ ਵਸਤੂ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਆਉਣੀ ਨਾ, ਕੀਮਤੀ ਵਸਤੂ, ਤੇ ਜਦੋਂ ਵੇਖਣੀ, ਦਰਸ਼ਨ ਕਰਨੇ, ਤੇ ਮਨ ਵਿੱਚ ਭਾਵਨਾ ਇਹ ਸੀ, ਇਹ ਮੇਰੇ ਗੁਰੂ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੋਭਾ ਦਿੰਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਪਿਆਰ ਸੀ। ਅੱਜ ਦੇ ਸਮੇਂ ਦੇ ਹਾਲਾਤ ਵੇਖੋ ਕੀ ਹੋ ਗਏ। ਕੋਈ ਵਧੀਆ ਬਸ ਗੁਲਦਸਤਾ ਹੀ ਗੁਰਦੁਆਰਾ ਸਾਹਿਬ ਪਿਆ ਨਾ, ਤੇ ਆਪਣਾ ਮਨ ਬੇਈਮਾਨ ਹੋ ਜਾਂਦਾ ਹੈ, ਕਿਤੇ ਸਾਡੇ ਘਰ ਵਿੱਚ ਹੋਵੇ ਤੇ ਕਿੰਨਾ ਸੋਹਣਾ ਲੱਗਣਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਰਕ ਇੱਥੇ ਪਿਆ ਹੈ। ਜੋ ਵੀ ਕੀਮਤੀ ਵਸਤੂ, ਜੋ ਵੀ ਕੀਮਤੀ ਸ਼ੈ ਸ਼ੇਰੇ ਪੰਜਾਬ Maharaja Ranjit Singh ਜੀ ਦੇ ਦਰਬਾਰ ਵਿੱਚ ਆਉਣੀ, ਦਰਸ਼ਨ ਕਰਨੇ, ਮਨ ਵਿੱਚ ਭਾਵਨਾ ਇਹ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੋਭਾ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਪਿਆਰਿਓ, ਐਸੀਆਂ ਬਖਸ਼ਾਂ ਦੇ ਪਾਤਰ ਬਣੇ ਅੱਜ ਸ਼ੇਰੇ ਪੰਜਾਬ Maharaja Ranjit Singh. ਜੇ ਕਿਤੇ ਕੋਈ ਗਲਤੀ ਕੀਤੀ ਹੈ ਨਾ, ਤੇ ਨਿਉ ਕੇ ਫਿਰ ਢਹਿ ਪਏ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਇੱਕ ਵਾਰ ਜੰਗ ਤੇ ਜਾ ਰਹੇ ਸ਼ੇਰੇ ਪੰਜਾਬ Maharaja Ranjit Singh. ਹੁਣ ਫੌਜ ਬੜੀ ਥੋੜੀ ਸੀ ਮਹਾਰਾਜ ਜੀਆਂ ਦੇ ਕੋਲ, ਫੌਜ ਘੱਟ ਹੈ ਤੇ ਦੁਸ਼ਮਣਾਂ ਦੀ ਫੌਜ ਲੱਖਾਂ ਦੀ ਤਾਦਾਦ ਵਿੱਚ ਹੈ, ਲੱਖਾਂ ਦੀ ਤਾਦਾਦ ਵਿੱਚ। ਹੁਣ ਜਦੋਂ ਜਾ ਰਹੇ ਨੇ ਨਾ, ਤੇ ਰਸਤੇ ਦੇ ਵਿੱਚ ਬੁੱਧੂ ਸਾਹਿਬ ਜੀ ਬੜੀ ਉੱਚ ਕਰਨੀ ਦੇ ਮਾਲਕ ਬਾਬਾ ਬੁੱਧੂ ਸਾਹਿਬ ਜੀ, ਉਹਨਾਂ ਦਾ ਅਸਥਾਨ ਹੈ। ਵਜ਼ੀਰ ਅਹਿਲਕਾਰ ਕਹਿਣ ਲੱਗੇ ਸ਼ੇਰੇ ਪੰਜਾਬ Maharaja Ranjit Singh ਵੀ ਬਾਬਾ ਬੁੱਧੂ ਸਾਹਿਬ ਜੀ ਦਾ ਇੱਥੇ ਅਸਥਾਨ ਹੈ, ਬੜੇ ਪਿਆਰ ਦੇ ਨਾਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਨਿਭਾ ਰਹੇ ਨੇ। ਆਪਾਂ ਮੈਦਾਨੇ ਜੰਗ ਵਿੱਚ ਜਾ ਰਹੇ ਹਾਂ ਜੂਝਣ ਵਾਸਤੇ, ਤੇ ਹੋਵੇ ਨਾ ਤੇ ਇਹਨਾਂ ਤੋਂ ਅਰਦਾਸ ਕਰਵਾ ਲਈਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ੇਰੇ ਪੰਜਾਬ Maharaja Ranjit Singh ਜੀ ਰੁਕ ਗਏ।
ਹੁਣ ਜਦੋਂ ਅਸਥਾਨ ਦੇ ਅੰਦਰ ਗਏ ਤੇ ਬਾਬਾ ਬੁੱਧੂ ਸਾਹਿਬ ਜੀ ਅੱਗੋਂ ਮਿਲੇ ਨੇ, ਨਮਸਕਾਰ ਕੀਤੀ। ਸ਼ੇਰੇ ਪੰਜਾਬ Maharaja Ranjit Singh ਜੀ ਕਹਿੰਦੇ, ਅਜੇ ਦਰਸ਼ਨ ਨਹੀਂ ਕੀਤੇ ਸਨ ਉਹਨਾਂ ਬਾਬਾ ਬੁੱਧੂ ਸਾਹਿਬ ਜੀ। ਕਹਿੰਦਾ ਵੀ ਅਸਾਂ ਬਾਬਾ ਬੁੱਧੂ ਸਾਹਿਬ ਨੂੰ ਮਿਲਣਾ ਹੈ। ਇਤਿਹਾਸ ਵਿੱਚ ਬਚਨ ਲਿਖੇ ਨੇ। ਬਾਬਾ ਬੁੱਧੂ ਸਾਹਿਬ ਜੀ ਨੇ ਸ਼ੇਰੇ ਪੰਜਾਬ Maharaja Ranjit Singh ਜੀ ਦੀ ਬਾਹੋਂ ਪਕੜਿਆ ਤੇ ਉਸ ਕਮਰੇ ਵਿੱਚ ਲੈ ਗਏ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀਗਾ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਹੁਣ ਉਸ ਕਮਰੇ ਵਿੱਚ ਲੈ ਕੇ ਗਏ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਤੇ ਸ਼ੇਰੇ ਪੰਜਾਬ ਨੂੰ ਬਾਬਾ ਬੁੱਧੂ ਸਾਹਿਬ ਜੀ ਪੁੱਛਦੇ ਨੇ, ਰਾਜਾ ਜੀ ਤੁਸੀਂ ਕੀ ਬਚਨ ਕਹੇ ਨੇ? ਕਹਿੰਦੇ ਜੀ ਅਸਾਂ ਬਾਬਾ ਬੁੱਧੂ ਸਾਹਿਬ ਨੂੰ ਮਿਲਣਾ ਹੈ। ਤੇ ਬਾਬਾ ਬੁੱਧੂ ਸਾਹਿਬ ਦੀ ਨਿਮਰਤਾ ਵੇਖੋ, ਕਹਿੰਦੇ ਬਾਬਾ ਬੁੱਧੂ ਸਾਹਿਬ ਨੂੰ ਮਿਲਣਾ ਹੈ। ਕਹਿੰਦੇ ਸਾਹਿਬ ਤੇ ਇਹ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲੋਂ। ਕਹਿੰਦੇ ਸਾਹਿਬ ਇਹ ਨੇ ਤੇ ਬੁੱਧੂ ਮੈਨੂੰ ਕਹਿੰਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੇਖੋ ਬਾਬਾ ਬੁੱਧੂ ਸਾਹਿਬ ਜੀ ਦੀ ਨਿਮਰਤਾ। ਕਹਿੰਦੇ ਸਾਹਿਬ ਇਹ ਨੇ ਤੇ ਬੁੱਧੂ ਮੈਨੂੰ ਕਹਿੰਦੇ ਨੇ, ਦੱਸੋ ਕੀ ਹੁਕਮ ਹੈ? ਕਹਿੰਦੇ ਜੀ ਅਸੀਂ ਮੈਦਾਨੇ ਜੰਗ ਵਿੱਚ ਜਾ ਰਹੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ, ਫੌਜ ਘੱਟ ਹੈ ਸਾਡੇ ਕੋਲ, ਤੇ ਮਹਾਰਾਜ ਜੀ ਮੈਦਾਨੇ ਜੰਗ ਵਿੱਚ ਫਤਿਹ ਬਖਸ਼ਣ। ਤੇ ਫਿਰ ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ ਨਾ, ਪੂਰਨ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ, ਤੇ ਪਿਆਰਿਓ ਫਿਰ ਸਤਿਗੁਰੂ ਜੀ ਅੰਗ ਸੰਗ ਸਹਾਈ ਹੋ ਕੇ ਵਰਤਦੇ ਨੇ। ਇਤਿਹਾਸ ਵਿੱਚ ਬੋਲ ਲਿਖੇ ਨੇ, ਬਾਬਾ ਬੁੱਧੂ ਸਾਹਿਬ ਨੇ ਅਰਦਾਸ ਕੀਤੀ, ਹੁਕਮਨਾਮਾ ਲਿਆ ਤੇ ਪਿਆਰਿਓ ਆਗਿਆ ਲੈ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸ਼ੇਰੇ ਪੰਜਾਬ ਨੇ ਮੈਦਾਨੇ ਜੰਗ ਵੱਲ ਚਾਲੇ ਪਾਏ। ਇਤਿਹਾਸ ਦੇ ਬੋਲ ਨੇ, ਕੁਝ ਕੁ ਗਿਣਤੀ ਦੇ ਸਿੰਘਾਂ ਨੇ ਲੱਖਾਂ ਦੀ ਤਾਦਾਦ ਮੁਗਲਾਂ ਨੂੰ ਹਰਾ ਕੇ ਉਸ ਮੈਦਾਨੇ ਜੰਗ ਵਿੱਚ ਜਿੱਤ ਪ੍ਰਾਪਤ ਕੀਤੀ ਜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਜਦੋਂ ਵਾਪਸ ਆਏ ਨਾ ਤੇ ਫਿਰ ਉਸੇ ਅਸਥਾਨ ਤੋਂ ਲੰਘਦੇ ਨੇ ਤੇ ਸ਼ੇਰੇ ਪੰਜਾਬ Maharaja Ranjit Singh, ਸ਼ੇਰੇ ਪੰਜਾਬ Maharaja Ranjit Singh ਘੋੜੇ ਤੇ ਸਵਾਰ ਨੇ ਤੇ ਆਪਣੇ ਵਜ਼ੀਰ ਨੂੰ ਕਹਿੰਦੇ ਨੇ, ਜਾਓ ਬਾਬਾ ਬੁੱਧੂ ਸਾਹਿਬ ਨੂੰ ਕਹੋ ਵੀ ਉਹਨਾਂ ਦੀ ਅਰਦਾਸ ਪੂਰੀ ਹੋਈ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ, ਕਹਿੰਦੇ ਉਹਨਾਂ ਦੀ ਕੀਤੀ ਅਰਦਾਸ ਪੂਰੀ ਹੋਈ ਏ ਤੇ ਬਾਬਾ ਬੁੱਧੂ ਸਾਹਿਬ ਨੂੰ ਕਹੋ ਜੋ ਮੰਗੇ ਅਸੀਂ ਦਿਆਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਬੋਲ ਕਹਤੇ ਸ਼ੇਰੇ ਪੰਜਾਬ Maharaja Ranjit Singh ਨੇ।
ਜਦੋਂ ਵਜ਼ੀਰ ਅੰਦਰ ਗਏ, ਜਾ ਕੇ ਬਾਬਾ ਬੁੱਧੂ ਸਾਹਿਬ ਨੂੰ ਨਮਸਕਾਰ ਕੀਤੀ, ਕਹਿਣ ਲੱਗੇ ਸ਼ੇਰੇ ਪੰਜਾਬ Maharaja Ranjit Singh ਜੀ ਆਏ ਨੇ ਤੇ ਉਹਨਾਂ ਨੇ ਆਪ ਜੀ ਨੂੰ ਇਹ ਬਚਨ ਕਹੇ ਨੇ ਵੀ ਤੁਹਾਡੀ ਅਰਦਾਸ ਜਿਹੜੀ ਹੈ ਉਹ ਪੂਰੀ ਹੋਈ ਹੈ, ਤੁਸੀਂ ਅਰਦਾਸ ਕੀਤੀ ਸੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਮੈਦਾਨੇ ਜੰਗ ਵਿੱਚ ਜਿੱਤ ਪ੍ਰਾਪਤ ਹੋਈ ਏ ਤੇ ਅੱਜ ਜੋ ਮੰਗੋਗੇ ਨਾ ਸ਼ੇਰੇ ਪੰਜਾਬ Maharaja Ranjit Singh ਜੀ ਕਹਿੰਦੇ ਮੈਂ ਦਿਆਂਗਾ। ਜਦੋਂ ਇੰਨੇ ਬਚਨ ਕਹੇ ਤੇ ਬਾਬਾ ਬੁੱਧੂ ਸਾਹਿਬ ਜੀ ਬੜੇ ਪਿਆਰ ਵਾਲੇ, ਬੜੀ ਭਿੱਜੀ ਹੋਈ ਰੂਹ, ਕਹਿਣ ਲੱਗੇ ਜਿਸ ਸਾਹਿਬ ਕੋਲੋਂ ਦਾਤਾਂ ਲੈ ਕੇ ਸ਼ੇਰੇ ਪੰਜਾਬ Maharaja Ranjit Singh ਨੂੰ ਦੇ ਸਕਦੇ ਆ ਨਾ, ਉਹ ਸਾਡੀ ਝੋਲੀ ਵੀ ਭਰੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ੇਰੇ ਪੰਜਾਬ ਨੂੰ ਜਾ ਕੇ ਇੰਨਾ ਕਹਿ ਦਿਓ ਵੀ ਜਾਣ ਲੱਗਿਆਂ ਕੀ ਸੀ ਤੇ ਵਾਪਸ ਆਉਣ ਲੱਗਿਆਂ ਕੀ ਭਾਣਾ ਵਰਤ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਜਦੋਂ ਵਜ਼ੀਰ ਨੇ ਜਾ ਕੇ ਇੰਨੀ ਗੱਲ ਕਹੀ, ਫਿਰ ਸ਼ੇਰੇ ਪੰਜਾਬ ਜੋੜਾ ਲਾਹ ਕੇ ਘੋੜੇ ਤੋਂ ਉਤਰੇ ਨੇ, ਜੋੜਾ ਲਾਹਿਆ, ਪਤਾ ਹੀ ਲੱਗਿਆ ਵੀ ਮੈਂ ਥੋੜ੍ਹੀ ਜਿਹੀ ਇੱਥੇ ਗਲਤੀ ਕਰ ਲਈ। ਹੁਣ ਰਾਜੇ ਨੇ, ਮਹਾਰਾਜੇ ਨੇ ਕੀ ਨਹੀਂ ਸੀ ਕਰ ਸਕਦੇ, ਪਰ ਵੇਖੋ ਨਿਮਰਤਾ ਸ਼ੇਰੇ ਪੰਜਾਬ Maharaja Ranjit Singh ਜੀ ਦੀ। ਘੋੜੇ ਤੋਂ ਥੱਲੇ ਉਤਰੇ, ਜੋੜਾ ਲਾਹਿਆ, ਨੰਗੇ ਪੈਰੀ ਚੱਲ ਕੇ ਬਾਬਾ ਬੁੱਧੂ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਡਿੱਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਬਾਬਾ ਜੀ ਬਖਸ਼ ਲਓ, ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਮੈਥੋਂ ਬੜੀ ਵੱਡੀ ਭੁੱਲ ਹੋਈ ਹੈ, ਤੁਸੀਂ ਧੰਨ ਹੋ ਜਿਨ੍ਹਾਂ ਨੇ ਮੈਨੂੰ ਇਹ ਗਿਆਨ ਕਰਵਾ ਦਿੱਤਾ ਹੈ ਵੀ ਜਾਣ ਲੱਗਿਆਂ ਤੇ ਆਉਣ ਲੱਗਿਆਂ ਫਰਕ ਕੀ ਪੈ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੰਨੀ ਨਿਮਰਤਾ ਦੇ ਨਾਲ ਅਰਦਾਸ ਕਰਵਾਈ ਕਿ ਸਤਿਗੁਰੂ ਜੀ ਕਿਰਪਾ ਕਰਿਓ, ਭੁੱਲ ਕੇ ਵੀ ਇਹ ਹੰਕਾਰ ਨਾ ਆਵੇ, ਕਿਉਂਕਿ ਹਉਮੈ ਹੰਕਾਰ ਇੱਕ ਐਸੀ ਚੀਜ਼ ਹੈ, ਮਹਾਰਾਜ ਜੀ ਕਹਿੰਦੇ ਨੇ ਕਾਮ ਕ੍ਰੋਧ ਕਾਇਆ ਕੋ ਗਾਲੈ, ਵੀ ਕ੍ਰੋਧ ਇੰਨਾ ਮਾੜਾ ਹੈ, ਹੰਕਾਰ ਜਿਹੜਾ ਇੰਨਾ ਮਾੜਾ।
ਗੱਲ
ਪਰ ਵੇਖੋ ਸ਼ੇਰੇ ਪੰਜਾਬ Maharaja Ranjit Singh ਦਾ ਜੀਵਨ ਪੜ੍ਹ ਕੇ ਨਿਮਰਤਾ ਕਿੰਨੀ ਵੱਡੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਿਮਰਤਾ ਕਿੰਨੀ। ਤੇ ਗੁਰੂ ਨਾਨਕ ਘਰ ਦੀ ਕਲਾਸ ਦੇ ਪਹਿਲੀ ਕਲਾਸ ਹੀ ਨਿਮਰਤਾ ਤੋਂ ਸ਼ੁਰੂ ਹੁੰਦੀ ਹੈ। ਦੁਨਿਆਵੀ ਕਲਾਸਾਂ ਪੜ੍ਹਦੇ ਆ ਨਾ ਆਪਾਂ, ਪਹਿਲੀ, ਦੂਜੀ, ਤੀਜੀ, ਚੌਥੀ, ਇੱਦਾਂ ਹੀ ਗੁਰੂ ਨਾਨਕ ਘਰ ਦੀਆਂ ਵੀ ਕਲਾਸਾਂ ਨੇ, ਪਹਿਲੀ, ਦੂਜੀ, ਤੀਜੀ। ਔਰ ਪਹਿਲੀ ਜਿਹੜੀ ਕਲਾਸ ਹੈ ਨਾ ਉਹ ਹੈ ਹੀ ਨਿਮਰਤਾ ਦੀ। ਦੁਨਿਆਵੀ ਆਪਾਂ ਡਬਲ ਐਮ ਏ ਕਰ ਲਾਂਗੇ ਨਾ, ਡਬਲ ਐਮ ਏ। ਤੇ ਪਿਆਰਿਓ ਹੁਣ ਦੁਨਿਆਵੀ ਪੜ੍ਹਾਈ ਕਰ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਡਬਲ ਐਮ ਏ ਵਾਲਾ ਜੇ ਕਿਤੇ ਫੇਲ ਵੀ ਹੋ ਗਿਆ ਨਾ, ਉਹ ਪਿਛਲੀ ਕਲਾਸ ਵਿੱਚ ਨਹੀਂ ਆਉਂਦਾ, ਉਸੇ ਕਲਾਸ ਨੂੰ ਫਿਰ ਦੁਬਾਰਾ ਪੜ੍ਹਦਾ ਹੈ। ਪੰਜਵੀਂ ਵਾਰ 'ਚ ਫੇਲ ਹੋਇਆ, ਪੰਜਵੀਂ ਦੁਬਾਰਾ ਕਰੇਗਾ, ਦੋ ਵਾਰ, ਤਿੰਨ ਵਾਰ, ਚੌਥੀ ਵਿੱਚ ਨਹੀਂ ਆਏਗਾ। ਪਰ ਗੁਰੂ ਨਾਨਕ ਘਰ ਦੇ ਸਕੂਲ ਦੀ ਪੜ੍ਹਾਈ ਲੱਗ ਜੇ, ਇੱਥੇ ਕੋਈ ਡਬਲ ਐਮ ਏ ਵੀ ਕਰ ਗਿਆ ਨਾ, ਨਿੱਕੀ ਜਿਹੀ ਹਉਮੈ ਹੰਕਾਰ ਆ ਗਈ ਤੇ ਸਿੱਧਾ ਕੱਚੀ ਵਿੱਚ ਡਿੱਗਣਾ ਜੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸੇ ਵਾਸਤੇ ਪਿਆਰਿਓ, ਜੇ ਸਰਕਾਰੇ ਖਾਲਸਾ ਦਾ ਉਹ ਦਿਹਾੜਾ ਮਨਾ ਰਹੇ ਹਾਂ, ਉਹਦੇ ਰਾਜ ਨੂੰ ਮਨਾ ਰਹੇ ਹਾਂ ਨਾ, ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਵੀ ਚੱਲਣ ਦਾ ਯਤਨ ਕਰੀਏ, ਪਾਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ, ਆਪਣੇ ਆਪ ਨੂੰ ਢਾਲੀਏ। ਕਿਵੇਂ ਸ਼ੇਰੇ ਪੰਜਾਬ Maharaja Ranjit Singh ਜਿਉਂਦਿਆਂ ਜੀ ਕੈਸੀ ਭਾਵਨਾ, ਸ੍ਰੀ ਹਰਿਮੰਦਰ ਸਾਹਿਬ ਵੱਲ ਕਦੇ ਕੰਡ ਨਹੀਂ ਕੀਤੀ ਜੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੁੱਖ ਕਰਨਾ ਹਮੇਸ਼ਾ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਹੀ ਕਰਨੀ, ਸਤਿਗੁਰੂ ਜੀ ਕਿਰਪਾ ਕਰਿਓ, ਬਸ ਰਹਿਮਤਾਂ ਕਰਿਓ। ਵੱਡੇ ਭਾਗਾਂ ਵਾਲੇ ਆ ਪਿਆਰਿਓ, ਵੱਡੇ ਭਾਗਾਂ ਵਾਲੇ ਆ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਜਾਏ ਚੱਲ ਆਗੇ ਹੋਏ।
ਪਿਆਰਿਓ ਕਿਤੇ ਭਾਵਨਾ ਬਣ ਜਾਏ, ਕਿਤੇ ਪਿਆਰ ਬਣ ਜਾਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰੇ ਆਪਣੇ ਦਿਹਾੜੇ ਮਨਾਏ ਹੋਏ ਸਫਲੇ ਹੋ ਜਾਣੇ। ਇਹ ਦਿਹਾੜੇ ਮਨਾਉਣ ਦਾ ਲਾਹਾ ਤੇ ਤਾਂ ਹੀ ਹੈ ਨਾ ਜੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਸਕੀਏ।